ਲੈ ਸੱਜਣੋ, ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਤੋਂ ਨਾ ਬਾਈ ਕੋਲ ਤਿੰਨ ਝੋਟੀਆਂ ਲੱਗੀਆਂ ਦਿਖਾਉਣ। ਇੱਕ ਤਾਂ ਦੁੱਲ ਬਹੁਤ ਕਮਾਲ ਦੀ ਤੇ ਦੋ ਤੋਕੜ ਗੱਭਣ, ਤੇ ਇੱਕ ਨਾ ਤੁਹਾਨੂੰ ਬੂਰੀ ਤੋਕੜ ਗੱਭਣ ਦਿਖਾ ਦਾਂਗੇ, ਤੇਲੀਆ ਚੰਗੇ ਰਿਕਾਰਡ ਵਾਲੀ। ਦੋ ਝੋਟੀਆਂ ਚੈੱਕ ਪਾਸ ਆ ਗਈਆਂ ਤੇ ਇੱਕ ਦੁੱਲ ਆ ਗਈ ਸੂਣ ਦੇ ਬਿਲਕੁਲ ਨੇੜ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਸੰਦੀਪ ਕਿਵੇਂ ਆ? ਆ ਜਾ ਉਰਾਂ ਨੂੰ ਆ ਜਾ, ਉੱਚੀ ਬੋਲੀ ਥੋੜਾ ਜਿਹਾ, ਨੰਬਰ ਬੋਲ ਦੇ।
ਵਧੀਆ ਜੀ ਵਧੀਆ। ਨੰਬਰ ਮੈਂ 97819 ਜੀ 95225।
97819 95225।
95225।
ਤੇ ਇਹ ਤਾਜ਼ੀਆਂ ਵੀ ਆਪਣੇ ਕੋਲੋਂ ਗਈਆਂ ਦੋਨੇ?
ਹਾਂਜੀ, ਇਹ ਤਾਜ਼ੀਆਂ ਵੀ ਆਪਣੇ ਵੀ।
ਠੀਕ ਆ ਗੱਲ। ਮਾਰ ਦੇ ਲੱਭੀ ਕੈਮਰਾ ਦੁੱਲ ਝੋਟੀ ਤੇ, ਸ਼ੁਰੂਆਤ ਦੁੱਲ ਤੋਂ ਕਰ ਦੇਣਾ ਨਾ।
ਹਾਂਜੀ।
ਆ ਜਾਓ ਗਿਆਨੀ ਜੀ, ਤੋਰ ਦੋ ਖੋਲ ਕੇ। ਸੂਆ?
ਸੂਆ ਦੂਜਾ ਜੀ ਇਹਦਾ।
ਸੂਆ ਦੂਜਾ।
ਹਾਂਜੀ।
ਸੂਆ ਬਾਈ ਕਹਿੰਦਾ ਦੂਜਾ ਸੂੰਦੀ ਆ, ਤੇ ਦਿਨ ਕਿੰਨੇ ਕੱਢ ਦੂਗੀ?
ਦਿਨ ਹਫਤਾ ਲੈ ਜੀ ਇਹ।
ਇੱਕ ਹਫਤਾ। ਆ ਤਿਆਰੀ ਤੂਰੀ ਦਾ ਬਾਹਲੀ ਆਸਲਾ ਨਾ, ਤਿਆਰੀ ਤੂਰੀ ਬਾਹਲੀ ਆਸਲਾ, ਇੱਥੋਂ ਕਰ ਸਕਦੇ ਹੋ ਚੈੱਕ।
ਹਾਂਜੀ। ਹਾਂਜੀ।
ਦੁੱਲ ਝੋਟੀ ਆ, ਫੁੱਲ ਗੈਪ ਤੇ ਥਣ ਲੱਗਿਆ। ਤੇ ਬਾਕੀ ਉੱਤੋਂ ਤੁਹਾਨੂੰ ਇਹ ਕਹੂੰਗਾ ਵੀ ਬਰੀਕ ਆ ਗਈ ਫੁੱਲ, ਕੱਦ ਵੀ ਚੰਗਾ ਤੇ ਲੰਬਾਈ ਵੀ ਚੈੱਕ ਕਰ ਸਕਦੇ ਹੋ, ਸਿੰਗ ਵੀ ਇੱਥੇ ਚੈੱਕ ਕਰ ਸਕਦੇ ਹੋ, ਬੰਦ ਸਿੰਗ 'ਚ ਹੀ ਆ ਗਈ। ਤੇ ਥਣ ਆ ਗਏ ਇਹਦੇ ਦੋ, ਜਮਾਂਦਰੂ ਦੁੱਲ ਆ ਗਈ, ਇੱਕ ਤਾਂ ਉਤਰਾ ਹੋ ਜਾਂਦੀ ਹੈ, ਰੀਜਨਲ ਦੁੱਲ ਲੱਗਿਆ ਤੁਹਾਨੂੰ ਦਿਖਾਉਣਾ। ਕਮਾਲਾ ਬਾਈ, ਇੱਥੋਂ ਕਿੰਨੇ ਦਿਨ ਕੱਢੂ ਸੰਦੀਪ?
ਹੈ ਲੈ ਜੀ ਬਈ ਹਫਤੇ ਦੇ ਲਗਭਗ ਇਹ।
ਇੱਕ ਹਫਤਾ।
ਹਾਂ।
ਕਿੰਨਾ ਦੁੱਧ ਪਾਇਆ ਪਹਿਲਾਂ ਨੇ ਜਮਾ ਜੈਨੂਅਨ?
ਦੁੱਧ ਪਹਿਲਾਂ ਨੇ 12 ਜਾਂ 13 ਕਿਲੋ ਦੇ ਵਿੱਚ ਵਿੱਚ ਚੱਲੀ ਹੈ ਜੀ, ਵਧੀਆ।
ਕਿੰਨਾ ਕੁ ਪਾ ਦੂ ਇਸ ਵਾਰੀ ਫਿਰ?
ਇਸ ਵਾਰ ਪਾ ਦੂ ਜੀ 15 16 ਕਿਲੋ।
ਆ 15 ਦੇ ਲਗਭਗ ਆ ਨਾ।
ਹਾਂ।
ਉਹ ਬਰੀਕ ਤਾਂ ਬਹੁਤ ਆ ਉੱਤੋਂ।
ਹਾਂਜੀ, ਬਰੀਕ ਬਹੁਤ ਆ, ਬਾਕੀ ਝੋਟੀ ਜਾਤ ਬਹੁਤ ਸੋਹਣੀ ਹੈਗੀ।
ਠੀਕ ਹੈ ਗੱਲ ਆ, ਕੁਆਲਿਟੀ ਚੰਗੀ ਆ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਇਹ ਬਾਈ ਕਹਿੰਦਾ ਇੱਕ ਘਰੇਲੂ ਸੱਜਣ ਤੋਂ ਲਈ, ਉਹਦੇ ਕਰਕੇ ਥੋੜਾ ਡਰਦੀ ਜ਼ਰੂਰ ਆ, ਪਰ ਉਸ ਤਰ੍ਹਾਂ ਝੋਟੀ ਤੁਹਾਨੂੰ ਇਹ ਕਹੂੰਗਾ ਵੀ ਨਸਲ ਕੁਆਲਿਟੀ ਬਰੀਕੀਆਂ ਫੁੱਲ ਆ ਗਈਆਂ, ਬਾਡੀ ਤੋਂ ਲਾ ਕੇ ਆਰਡਰ ਤੱਕ 100 ਦੀ 100 ਆ ਗਈ ਹਰੇਕ ਪੱਖ ਤੋਂ।
ਹਾਂਜੀ, ਬਾਕੀ ਹਲੇ ਪੋਲੀ ਬਹੁਤ ਪਈ ਹੈਗੀ।
ਠੀਕ ਆ ਗੱਲ। ਹਾਂ, ਇੱਥੋਂ ਥੱਲੋਂ ਮਾਰਦੀ ਲੱਭੀ ਕੈਮਰਾ ਓਏ, ਇਹ ਇੱਥੋਂ ਕਰਾ ਦੀ ਚੈੱਕ, ਇੱਥੋਂ ਇਹ ਇੱਥੋਂ ਕਰਾ ਦੀ ਚੈੱਕ। ਪੂਰਾ ਅਸਲ ਲੇਵਾ ਲੱਗਿਆ, 15-16 ਪਾ ਦੂ ਬਾਈ ਕਹਿੰਦਾ ਇਸ ਵਾਰੀ, ਦਿਨ ਕੱਢਦੀ ਆ 5-4। ਤੇ ਪੈਸੇ ਸੰਦੀਪ ਕਿੰਨੇ ਦੇ?
ਮੁੱਲ ਇਹਦਾ ਇੱਕ ਡੇਢ ਆ ਜੀ, 1.45 ਦੀ ਝੋਟੀ ਦੇ ਦਾਂਗੇ।
ਹਾਂ, 1,50,000 ਤਾਂ ਇਹਦਾ ਹੈਗਾ ਸੱਜਣੋ ਮੁੱਲ, 1,45,000 ਦੀ ਬਾਈ ਕਹਿੰਦਾ ਦੇ ਦਾਂਗੇ। ਉਹ ਚੋਂ ਛੋਟ ਛੂਟ ਵਾਲਾ ਸਿਸਟਮ ਹੀ ਆ, ਤੇ ਥੱਲੋਂ ਦਾ ਉਹੀ ਗੱਲ ਆ ਵੀ ਗਾਂ ਵਾਲਾ ਕੰਮ ਹੀ ਆ। ਇੱਥੋਂ ਆਹ ਚੀਜ਼ ਪੂਰੀ ਭਰ ਜੂਗੀ, ਥੱਲੇ ਦੀ ਬਿਲਕੁਲ ਸਾਫ਼, ਸੁਭਾਅ ਦੀ ਠੰਡੀ ਆ ਝੋਟੀ ਜਮਾ।
ਹਾਂਜੀ।
ਤੇ ਹੁਣ ਮਾਰਦੇ ਲੱਭਿਆ 2 ਨੰਬਰ ਵਾਲੀ ਤੇ ਕੈਮਰਾ, ਤੋਰ ਦੇ ਬਾਈ ਖੋਲ ਕੇ ਇਹਨੂੰ ਵੀ। ਇਹਦਾ ਰੰਗ ਥੋੜਾ ਜਿਹਾ ਸ਼ੈੱਡ should ਥੱਲੋਂ ਆਈ ਲੱਗਦੀ ਆ ਨਾ।
ਹਾਂ, ਇਹ ਅੰਦਰ ਡੇਅਰੀ ਚ ਆਈ ਵੀ ਹੈ ਜਮਾ ਵਿਚਾਰੀ, ਤਾਂ ਜਾਨ ਹੀ ਬਸ ਇੱਕ ਬਚਦੀ ਹੈਗੀ ਇਹਨਾਂ ਦੇ ਉੱਪਰ।
ਠੀਕ ਆ ਗੱਲ ਆ, ਬਾਈ ਕਹਿੰਦਾ ਜਾਨ ਹੀ ਬਚਾਈ ਆ ਵੀ ਮੈਂ ਕਹੂੰਗਾ ਵੀ ਪਾਲਣ ਵਾਲਾ ਭਰਾ ਲੈ ਜੂ ਉੱਥੇ ਜਾ ਕੇ ਰੰਗ ਤੇ ਮੰਨ ਲਓ ਵੀ ਇਹਦਾ 10 ਕੁ ਦਿਨ ਚ ਬਣ ਜੂ ਹਨਾ, ਰੰਗ ਗਹਿਰਾ ਕਾਲਾ ਕਰ ਜੂ, ਪਰ ਥੱਲੇ ਦੀ ਸਾਫ਼ ਆ, ਪੂਰੀ ਸਾਫ਼।
ਹਾਂਜੀ ਹਾਂ। ਪੂਰੀ ਫੁੱਲ ਸਾਫ ਆ ਯਾਰ।
ਕਿੰਨੇ ਮਹੀਨਿਆਂ ਦੀ ਗੱਭਣ ਇਹ?
ਇਹ 3.5 ਤੇ 3.75 ਦੇ ਲਗਭਗ ਹੈ ਜੀ।
3.5 ਤੋਂ ਬਾਹਰ ਆ,
ਹਾਂ, ਬਾਹਰ ਹੈਗੀ, 4 ਤੋਂ ਅੰਦਰ ਹੈ ਜੀ।
4 ਤੋਂ ਅੰਦਰ, 3.5 ਤੋਂ ਬਾਹਰ, ਲਗਭਗ ਕਹਿ ਲਈਏ 3.75 ਦੇ ਦਰਮਿਆਨ ਆ।
ਹਾਂਜੀ ਹਾਂ। ਹਾਂ ਹਾਂ।
ਤੇ ਬਾਕੀ ਚੈੱਕ ਉਰੋਂ ਕਰਵਾ ਦਾਂਗੇ ਹੈ।
ਚੈੱਕ ਆਪਾਂ ਕਰਾ ਕੇ ਦੇਵਾਂਗੇ, ਡਾਕਟਰ ਆਪਦਾ ਲਿਆਏ ਬੰਦਾ।
ਠੀਕ ਆ।
ਹਾਂ
ਆ ਚੈੱਕ ਕਰਾਏ ਬਿਨਾਂ ਬਾਈ ਕਹਿੰਦਾ ਦੋਨੇ ਪਸ਼ੂਆਂ ਚੋਂ ਕੋਈ ਵੀ ਪਸ਼ੂ ਨਹੀਂ ਦੇਣਾ। ਜਿਹੜਾ ਭਰਾ ਇਹਦਾ ਸੌਦਾ ਹੋਊਗਾ ਵੀ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਿਓ, ਕਿਉਂਕਿ ਮਾਗਰੋ ਸਿਸਟਮ ਜਾਂ ਇਦਾਂ ਹੁੰਦਾ ਰਹਿੰਦਾ ਵੀ ਯਾਰ ਇਹ ਮਹੀਨਾ ਵੱਧ ਲੈ ਗਈ, 20 ਦਿਨ ਵੱਧ ਲੈ ਗਈ, ਹੈ ਨਾ।
ਹਾਂ ਹਾਂ, ਇੱਥੇ ਚਾਹੇ ਆਪਣਾ ਹੋਰ ਹੀ ਹੋਰ। ਹਾਂਜੀ ਹਾਂ, ਬਾਕੀ ਪਸ਼ੂ ਦਾ ਕੀ ਪਤਾ ਹੁੰਦਾ ਕਦੋਂ ਬੱਚਾ ਛੱਡ ਜੇ, ਫਿਰ ਬਾਅਦ ਚ ਵੀ ਆ।
ਠੀਕ ਆ ਗੱਲ। ਹਾਂਜੀ। ਤੇ ਦੁੱਧ ਦੇ ਥੱਲੇ ਕਿੰਨਾ ਅੱਜ?
ਇਹ ਥੱਲੇ 6 ਤੋਂ 7 ਕਿੱਲੋ ਹੈ ਜੀ।
6 ਤੋਂ 7 ਲੀਟਰ ਇੱਕ ਟਾਈਮ ਕੋ ਦੋਏ।
ਹਾਂਜੀ। ਨਹੀਂ, ਦੋਹੇ ਟਾਈਮ।
ਹੁਣ ਮਿਲਦੀ ਕਿਵੇਂ ਆ ਇਹ?
ਮਿਲਦੀ ਹੈ ਉੱਥੇ ਤਾਂ ਦਾਣੇ ਤੇ ਮਿਲਦੀ ਸੀ ਸਾਪੀ ਤੇ, ਆਪਣੇ ਆ ਕੇ ਨਹੀਂ ਟੀਕਾ ਲਵਾਇਆ ਜੀ, ਕੱਲ੍ਹ ਹੀ ਆਈਆਂ ਸ਼ਾਮ ਨੂੰ ਇਹ।
ਠੀਕ ਆ। ਅੱਛਾ, ਆਪਣੇ ਕੋਲ ਕੱਲ੍ਹ ਆਈਆਂ, ਟਿਕ ਜੂ 2-4 ਦਿਨ ਚ।
ਹਾਂਜੀ ਹਾਂ ਹਾਂ, ਟਿਕ ਜਾਣਗੀਆਂ ਵਿਚਾਰੀਆਂ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਜਮਾ ਪੋਲੀ ਜੀ, ਜਮਾ ਇੱਕੋ ਹੀ ਆ, ਸਾਰੇ ਕਾਹੇ ਦੀ ਗਾਰੰਟੀ।
ਥਣ ਵੱਧ ਘੱਟ ਕੋਈ ਛਰਲਾ ਛਿੱਟਾ? ਠੀਕ ਆ ਗੱਲ, 100 ਦੀ 100 ਰਹੂ ਹਰੇਕ ਪੱਖ ਤੋਂ।
ਹਾਂ ਹਾਂ ਹਾਂ।
ਤਾਜੀ ਨੇ ਕਿੰਨਾ ਦੁੱਧ ਪਾਇਆ ਨੇ?
ਤਾਜੀ ਨੇ ਕੱਢਿਆ ਜੀ 12 ਤੋਂ 13 ਕਿੱਲੋ।
ਠੀਕ ਆ ਗੱਲ। ਆ 13 ਕੁ ਦੇ ਲਗਭਗ ਬਾਈ ਕਹਿੰਦਾ ਤਾਜੀ ਇਹ ਦੰਦੀ ਰਹੀ ਆ।
ਹਾਂ।
ਤੇ ਹਾਲ ਫਿਲਹਾਲ ਵੀ ਇਹ ਮੰਨ ਲਓ ਵੀ 6 ਤੋਂ 7 ਲੀਟਰ ਆ। ਕਿਸੇ ਕੋਲੇ ਮੈਂ ਕਹੂੰਗਾ ਵੀ ਕੱਚੇ ਕੁੱਚੇ ਚ ਬਾਗੀ ਹੈ ਨਾ, ਸੇਬ ਵਾਲੇ ਕੋਲੇ।
ਦੁੱਧ ਇਹ ਬਾਜੀ ਹੋਈ ਵਿਚਾਰੀ, ਇਹਦਾ ਬਾਂਹ ਥੱਕੀਆਂ ਬੈਠੀਆਂ ਇੱਥੇ ਮੌਜ ਨਾਲ ਬੈਠੀਆਂ ਨੇਗੀਆਂ ਜਦੋਂ ਆਈਆਂ ਨੇਗੀਆਂ। ਹਾਂ ਹੋਰ ਇਹ ਹਾਂ, ਇਹ ਆਪੇ ਭੇਜੀਆਂ ਸੀਗੀਆਂ ਦੋਨੇ।
ਠੀਕ ਆ, ਲੰਬੇ ਸਫ਼ਰ ਚੋਂ ਆਈਆਂ ਹੈ। ਠੀਕ ਹੈ, ਆਪੇ ਹੀ ਭੇਜੀਆਂ ਸੀ ਦੋਨੇ। ਠੀਕ ਆ ਗੱਲ। ਇਹਦੇ ਪੈਸੇ ਕਿੰਨੇ?
ਇਹਦਾ ਮੁੱਲ 85 80 ਦੇ ਦਾਂਗੇ।
80 ਦੀ ਆ ਮੁੱਲ ਬਾਈ ਕਹਿੰਦਾ 85 ਲੱਭੀ, ਇੱਥੋਂ ਕਰਾ ਦੀ ਆਰਡਰ ਗਾਂਹ ਵਾਲੇ ਬੰਨੋਂ ਚੈੱਕ ਤੇ ਸਾਫ਼ ਇਹ ਮੰਨ ਲਓ ਇੰਨੀ ਕੁ ਸਾਫ਼ ਆ ਵੀ ਤਾਜ਼ੀਆਂ ਜਿੰਨਾ ਮਾੜੀਆਂ ਜਿੰਨਾ ਲੇਵਾ ਦਾ ਹੁਣੀ ਲਈ ਫਿਰਦੀ ਆ ਨਾ।
ਹਾਂ ਹਾਂ, ਹੁਣ
ਤੇ 7 ਲੀਟਰ ਦੇ ਲਗਭਗ ਹਾਜ਼ਰ ਇਹ ਹੋ ਜੂਗੀ 80 ਦੀ। ਤੇ ਹੁਣ ਲੱਭੀ ਆ ਦਿਖਾ ਦੇ, ਤਾਂ ਫੁੱਲ ਵੱਡੀ ਆ ਗਈ ਬੂਰੀ, ਤੋਰ ਦੋ ਜੀ ਖੋਲ ਕੇ। ਇਹ ਤਾਂ ਫੁੱਲ ਵੱਡੀਆਂ ਚ ਹੀ ਆ, ਤੇਲ ਹੀ ਆ ਗਈ ਪਿਓਰ, ਲੰਬੀ ਵੀ ਫੁੱਲ, ਉੱਚੀ ਵੀ ਫੁੱਲ। ਤੇ ਇਹ ਸੰਦੀਪ ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ ਹੈਗੀ ਇਹ 4 ਦਿਨ, 4 ਮਹੀਨੇ ਤੋਂ 5-6 ਦਿਨ ਇਹ ਘੱਟ ਹੈਗੀ।
4 ਤੋਂ ਇੱਕ ਦਿਨ ਤਾਂ ਆਈ ਨੂੰ ਹੋਏ ਗਿਆ, 4 ਕੇ ਘੱਟ ਰਹਿ ਗਈ ਉਹ।
ਹਾਂਜੀ ਹਾਂ ਹਾਂ, 4 ਕੁ ਦਿਨ ਘੱਟ ਹੀ ਹੈ।
ਠੀਕ ਆ, ਜਾਂਦੀ ਕਰਦੀ 4 ਦੇ ਲਗਭਗ ਹੀ ਹੋ ਜੂ ਜਦੋਂ ਨੂੰ ਨਵੇਂ ਮਾਲਕ ਦੇ ਘਰੇ ਜਾਊਗੀ।
ਹਾਂ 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 ਹਾਂਜੀ ਹਾਂ।
ਤੇ ਇਹਦਾ ਕਹੂੰਗਾ ਸੱਜਣੋ ਫੁੱਲ ਵੱਡਾ ਕੱਦ ਆ ਗਿਆ।
ਇਹ ਦੁੱਧ ਦਾ ਰਿਕਾਰਡ ਵੀ ਵਧੀਆ ਦਾ ਤਾਜੀ ਦਾ ਜੀ, ਦੁੱਧ 15 ਕਿਲੋ ਦਾ ਕੱਢਿਆ ਇਹਨੇ।
ਕਿੰਨਾ ਪਾਇਆ? 15 ਕਿਲੋ।
ਹਾਂ,
ਠੀਕ ਆ ਗੱਲ। ਤੇ ਹੁਣ ਕਿੰਨਾ?
ਹੁਣ ਇਹਦੇ ਥੱਲੇ ਵੀ 6-7 ਕਿਲੋ ਏ। ਹਾਂ, ਬਾਕੀ ਦੁੱਧ ਵੱਧ ਜਾਣਗੇ ਆਪਣੇ ਕੋਲੇ ਆ ਕੇ।
6-7 ਕਿਲੋ। ਠੀਕ ਆ। ਨਹੀਂ, ਜਿੰਨਾ ਦੁੱਧ ਆਪਾਂ ਦੱਸਾਂਗੇ ਡੰਗ ਤੋਂ ਡੰਗ ਤਸੱਲੀ ਕਰਾ ਦਾਂਗੇ।
ਮੈਂ ਕਿਹਾ ਚਾਰ ਚਾਰ ਟਾਈਮ ਚੋਲੇ, ਕੋਈ ਚੱਕਰ ਹੀ ਨਹੀਂ ਹੈ।
ਠੀਕ ਆ, ਇਹ ਗੱਲ ਤਾਂ ਨਹੀਂ ਹੁੰਦੀ ਭਰਾ ਕੋਈ ਆ ਕੇ ਕਹਦੇ ਬਾਈ ਨੇ ਚਵਾਇਆ ਨਹੀਂ, ਜਾਂ ਸੰਦੀਪ ਕਹਦੇ ਕਿਤੇ ਮੈਂ ਬਰਨਾਲੇ ਗਿਆ ਹੋਇਆ ਹੈ, ਉਹ ਕੰਮ ਤਾਂ ਨਹੀਂ ਹੁੰਦਾ।
ਨਹੀਂ ਨਹੀਂ, ਮੈਂ ਕਿਹਾ ਕੋਈ ਚੱਕਰ ਹੀ ਨਹੀਂ ਹੈ, ਚਾਹੇ ਜਿੰਨਾ ਮਰਜ਼ੀ ਟਾਈਮ ਚੋਲੇ। ਹਾਂ, ਨਹੀਂ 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 ਚਾਚਾ, ਮੈਂ ਕਿਹਾ ਪੂਰੀ ਫੁੱਲ ਜੀ।
ਪੂਰੀ ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਹਾਂਜੀ
ਠੀਕ ਆ ਗੱਲ, ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦੂੰਗਾ। ਇਹਦਾ ਕੱਦ ਆ ਗਿਆ ਫੁੱਲ ਵੱਡਾ, ਫੁੱਲ ਲੰਬੀ।
ਹਾਂ,
ਜਿਹੜੀ ਮੈਂ ਤੁਹਾਨੂੰ ਫੁੱਲ ਵੱਡੀ ਕਹੂੰਗਾ ਫੁੱਲ ਵੱਡੀ ਹੀ ਹੋਊਗੀ, ਉਹ ਦਰਮਿਆਨੀ ਨਹੀਂ ਨਿਕਲੂ। ਜਿਹੜੀ ਮੀਡੀਅਮ ਹੋਊਗੀ ਉਹਦੀ ਆਪਾਂ ਹਾਈਟ ਦੱਸ ਦਾਂਗੇ ਵੀ ਇਹਦੀ ਹਾਈਟ ਮੀਡੀਅਮ ਆ ਗਈ। ਤੇ ਦੁੱਧ 15 ਦੇ ਲਗਭਗ ਬਾਈ ਕਹਿੰਦਾ ਤਾਜੀ ਦੰਦੀ ਰਹੀ ਆ, ਕਿਉਂਕਿ ਜੋੜਾ ਬਾਈ ਕੋਲੋਂ ਡੈਰੀ 'ਚ ਗਿਆ ਸੀ, ਤੋਕੜਾਂ ਗੱਭਣਾ ਹੋ ਕੇ ਵਾਪਸ ਆ ਗਈਆਂ। ਥਣ ਵੱਧ ਘੱਟ ਸੰਦੀਪ ਕੋਈ ਛਰਲਾ ਛਿੱਟਾ?
ਮੈਂ ਸਾਰੇ ਘਰ ਦੀ ਜ਼ਿੰਮੇਵਾਰੀ, ਮੈਂ ਕਿਹਾ ਜਮਾ ਇੱਕੋ ਹੀ ਧਾਰਾਂ ਨੇ, ਸਾਰਾ ਵੱਧ ਘੱਟ ਕੋਈ ਥਾਂ ਨਹੀਂ, ਚਵਾਈ ਜਮਾ ਪੋਲੀ।
ਚਵਾਈ ਦੀ ਪੋਲੀ ਐ, ਬੁੜੀਆਂ ਬਾੜੀਆਂ ਦੇ ਚੋਣ ਦੀ ਆ।
ਹਾਂ ਹਾਂ ਹਾਂ।
ਕਿੰਨੇ ਪੈਸੇ ਇਹਦੇ ਬੂਰੀ ਦੇ?
ਇਹਦਾ ਮੁੱਲ 95,000 ਹੈ ਜੀ, 92 ਦੀ ਇਹ ਦੇ ਦਾਂਗੇ।
ਫਿਕਸ 92 ਦੀ ਤਾਂ ਆ ਝੋਟੀ ਦੇ ਦੇਣੀ ਆ ਬੂਰੀ। ਬਾਈ ਕਹਿੰਦਾ 4 ਮਹੀਨਿਆਂ ਦੇ ਲਗਭਗ ਹੀ ਗੱਭਣ ਆ ਗਈ, 7 ਲੀਟਰ ਦੇ ਲਗਭਗ ਦੁੱਧ।
ਤੇ ਆਹ ਝੋਟੀ ਆ ਗਈ 3.75 ਦੀ, ਇਹਦਾ ਮੁੱਲ 85 ਤੇ ਇਹ ਬਾਈ ਕਹਿੰਦਾ 80 ਦੇ ਦਾਂਗੇ। ਦੋਨਾਂ ਚ ਮਾਨਤਾਨ ਕਰ ਦਿਆਂਗੇ।
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਹੈ ਗੱਲ ਆ, ਜੋੜੇ 'ਚ ਬਾਈ ਕਹਿੰਦਾ ਮਾਨਤਾਨ ਹੋ ਜੂ, ਤੇ ਬਾਕੀ ਜੇ ਕਿਸੇ ਨੇ ਤਿੰਨੇ ਲੈਣੀਆਂ ਤਾਂ ਤਿੰਨਾਂ 'ਚ ਵੀ ਹੋ ਜੂਗਾ।
ਹਾਂ, ਤਿੰਨਾਂ 'ਚ ਵੀ ਹੋ ਜਾਊਗਾ ਜੀ ਬਾਈ।
ਠੀਕ ਹੈ ਗੱਲ, ਨੰਬਰ ਬੋਲ ਦਿਓ ਜੀ।
ਨੰਬਰ 97819 ਜੀ 95225।
97819 95225 ਬਾਈ ਦਾ ਨੰਬਰ ਆ, ਪਿੰਡ ਕਾਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
95 25।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।